ਕਈ ਵਾਰੀ ਨਿਗਾਹ ਮਾਰ ਕੇ ਦੇਖਿਓ, ਗੁਰਦੁਆਰੇ ਜਾਣਾ ਵੀ ਕਈ ਵਾਰੀ ਕਈ ਲੋਕ ਪਸੰਦ ਨਹੀਂ ਕਰਦੇ, ਜਾਂ ਇੰਜ ਕਹਿ ਲਓ ਵੀ ਗੁਰੂ ਦੇ ਘਰ ਤੋਂ ਅਸੀਂ ਨਾਤਾ ਅੱਜ ਤੋੜਦੇ ਜਾ ਰਹੇ ਹਾਂ। ਇੱਕ ਗੱਲ ਯਾਦ ਰੱਖਿਓ, ਜਿਉਂ-ਜਿਉਂ ਮਨੁੱਖ ਗੁਰੂ ਤੋਂ ਟੁੱਟਿਆ ਤਿਉਂ-ਤਿਉਂ ਦੁਖੀ ਹੋ ਰਿਹਾ। ਅੱਜ ਕਿਹੜਾ ਦੁੱਖ ਹੈ ਜਿਹੜਾ ਸਾਡੇ ਵਿੱਚ ਨਹੀਂ? ਅਸੀਂ ਕਿੱਥੇ-ਕਿੱਥੇ ਅੱਜ ਧਰਨੇ ਲਾ ਕੇ ਨਹੀਂ ਬੈਠੇ। ਅੱਜ ਅਸੀਂ ਮਨ ਕਰਕੇ ਵੀ ਦੁਖੀ ਹਾਂ, ਅਸੀਂ ਤਨ ਕਰਕੇ ਵੀ ਦੁਖੀ ਹਾਂ। ਠੀਕ ਹੈ, ਕਈ ਵਾਰੀ ਆਪਾਂ ਦੂਜਿਆਂ ਨੂੰ ਦੋਸ਼ ਦਿੰਦੇ ਹਾਂ, ਪਰ ਕਿਤੇ ਨਾ ਕਿਤੇ ਸਾਡਾ ਆਪਣਾ ਵੀ ਦੋਸ਼ ਹੈ। ਅਸੀਂ ਸਿੱਖ ਤੇ ਕਹਾਉਂਦੇ ਹਾਂ, ਪਰ ਗੁਰੂ ਦੇ ਨਹੀਂ ਬਣਦੇ। ਇਹ ਬੜੀ ਵੱਡੀ ਕਮੀ ਹੈ ਜੀ। ਇੱਥੇ ਬੈਠਿਆਂ ਮੇਰੇ ਮਨ ਦੇ ਵਿੱਚ ਖਿਆਲ ਆ ਰਿਹਾ ਸੀ ਕਿ ਦੇਖੋ, ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣਾ ਸੀਸ ਦੇ ਦਿੱਤਾ। ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ, ਕਿਉਂਕਿ ਜਦੋਂ ਅਸੀਂ ਗੁਰਦੁਆਰੇ ਆਉਂਦੇ ਹਾਂ ਨਾ, ਤੇ ਗੁਰਦੁਆਰੇ ਆਉਣ ਦਾ ਜਿਹੜਾ ਮਕਸਦ ਹੈ ਉਹ ਇੱਕੋ ਹੀ ਹੈ ਕਿ ਇੱਥੇ ਆ ਕੇ ਸਾਨੂੰ ਸੋਝੀ ਮਿਲਣੀ ਹੈ। ਗੁਰੂ ਦੁਆਰੇ ਹੋਏ ਸੋਝੀ ਪਾਇਸੀ। ਇੱਥੇ ਆ ਕੇ ਸਾਨੂੰ ਸ਼ਾਂਤੀ ਮਿਲਣੀ ਹੈ, ਸਾਨੂੰ ਸੋਝੀ ਮਿਲਣੀ ਹੈ, ਕਿਉਂਕਿ ਗੁਰੂ ਦਾ ਦਰ ਹੀ ਇੱਕ ਐਸਾ ਦਰ ਹੈ ਜਿੱਥੋਂ ਸਾਰੀ ਮਨੁੱਖਤਾ ਨੂੰ ਸਾਂਝੀਵਾਲਤਾ ਦਾ ਉਪਦੇਸ਼ ਮਿਲਦਾ ਹੈ। ਯਾਦ ਰੱਖਿਓ, ਗੱਲਾਂ ਨਾ ਕਰੋ। ਆਪਾਂ ਗੁਰਦੁਆਰੇ ਗੱਲਾਂ ਕਰਨ ਵਾਸਤੇ ਨਹੀਂ ਆਏ। ਜਿਹਨੇ ਗੱਲਾਂ ਕਰਨੀਆਂ ਨੇ ਉਹ ਬਾਹਰ ਕਰ ਸਕਦੇ ਆ। ਰੱਜ ਰੱਜ ਗੱਲਾਂ ਕਰੋ, ਮੈਂ ਕਦੀ ਨਹੀਂ ਕਹਿੰਦਾ ਨਾ ਕਰੋ, ਤੁਹਾਡੀ ਮਰਜ਼ੀ ਹੈ, ਤੁਸੀਂ ਮਰਜ਼ੀ ਦੇ ਮਾਲਕ ਹੋ। ਅੱਜ ਇੱਕ ਦੂਜੇ ਦੇ ਆਪਾਂ ਆਖੇ ਕਿੱਥੇ ਲੱਗਦੇ ਆ? ਬੱਚੇ ਮਾਪਿਆਂ ਦੇ ਆਖੇ ਨਹੀਂ ਲੱਗਦੇ। ਹਾਂਜੀ, ਭਰਾ ਭਰਾ ਦੇ ਆਖੇ ਨਹੀਂ ਲੱਗਦਾ। ਪਿਆਰਿਓ, ਪਹਿਲਾਂ ਵੱਡੇ ਭਰਾ ਨੇ ਗੱਲ ਕਹਿ ਦੇਣੀ ਨਾ, ਤੇ ਛੋਟੇ ਭਰਾ ਇੱਦਾਂ ਸਮਝਦੇ ਸੀ ਵੀ ਜਿਵੇਂ ਮੇਰੇ ਬਾਪੂ ਨੇ ਮੈਨੂੰ ਕਹਿ ਦਿੱਤਾ ਇੱਦਾਂ ਹੀ ਮੇਰਾ ਵੱਡਾ ਭਰਾ ਹੈ, ਇੰਨਾ ਸਤਿਕਾਰ ਹੁੰਦਾ ਸੀ। ਪਰ ਅੱਜ ਭਰਾ ਦੇ ਭਰਾ ਆਖੇ ਨਹੀਂ ਲੱਗਦਾ, ਅੱਜ ਮਾਪਿਆਂ ਦੇ ਬੱਚੇ ਆਖੇ ਨਹੀਂ ਲੱਗਦੇ, ਇੰਜ ਕਹਿ ਲਓ ਅੱਜ ਸਿੱਖ ਦੇ ਸਿੱਖ ਆਖੇ ਨਹੀਂ ਲੱਗਦਾ। ਇੱਕ ਦਾ ਮੂੰਹ ਸੱਜੇ ਪਾਸੇ ਹੈ, ਇੱਕ ਦਾ ਖੱਬੇ ਪਾਸੇ ਹੈ। ਇੱਦਾਂ ਹੀ ਆ ਨਾ ਜੀ। ਅੱਜ ਇੱਥੋਂ ਤੱਕ ਸਾਡੀ ਧਾਰਮਿਕ ਸ਼੍ਰੇਣੀ, ਅਸੀਂ ਇੱਕ ਦੂਜੇ ਦੇ ਵੈਰੀ ਬਣੇ ਹੋਏ ਹਾਂ। ਇੱਕ ਸਟੇਜ ਤੇ ਕੁਝ ਗੱਲ ਕਰ ਰਿਹਾ ਤੇ ਦੂਜਾ ਉਹਨੂੰ ਕੱਟਣ ਵਾਸਤੇ ਕੁਝ ਕਹਿ ਜਾਂਦਾ ਹੈ। ਤੇ ਸਭ ਤੋਂ ਵੱਡੀ ਗੱਲ, ਅੱਜ ਅਸੀਂ ਸੱਚ ਕਹਿਣ ਨੂੰ ਤਿਆਰ ਨਹੀਂ। ਮਾਇਆ ਦੀ ਖਾਤਰ ਅੱਜ ਸਾਡਾ ਪ੍ਰਚਾਰ ਹੋ ਗਿਆ ਹੈ। ਕਿਸੇ ਬਾਬੇ ਨੂੰ ਖੁਸ਼ ਕਰਨਾ ਹੈ ਉੱਦਾਂ ਦੀਆਂ ਗੱਲਾਂ ਕਰਦੇ ਹੋ, ਕਿਸੇ ਡੇਰੇ ਨੂੰ ਖੁਸ਼ ਕਰਨਾ ਹੈ ਉੱਦਾਂ ਦੀਆਂ ਗੱਲਾਂ ਕਰਦੇ ਹੋ, ਤੇ ਜਿੱਦਾਂ ਦੀ ਮੂਹਰੇ ਸੰਗਤ ਬੈਠੀ ਹੈ ਉੱਦਾਂ ਦੀਆਂ ਗੱਲਾਂ ਕਰਕੇ ਚਲੇ ਜਾਓ। ਮੈਨੂੰ ਮਾਫ ਕਰਿਓ, ਇਹ ਅੱਜ ਸਾਡਾ ਪ੍ਰਚਾਰ ਹੈ, ਕਿਉਂਕਿ ਅਸੀਂ ਮਾਇਆ ਨੂੰ ਮੁੱਖ ਰੱਖ ਲਿਆ। ਆ ਤੁਸੀਂ ਕੁਰਸੀਆਂ ਬਾਹਰ ਕੱਢੀਆਂ ਨੇ, ਬੜਾ ਚੰਗਾ ਲੱਗਾ, ਤੇ ਚੰਗਾ ਹੋਵੇ ਆਪਾਂ ਸਾਰੀਆਂ ਹੀ ਕੱਢ ਦਈਏ। ਪਤਾ ਕਿਉਂ?
ਪਿਆਰਿਓ, ਜੇ ਅਸੀਂ ਗੁਰੂ ਦੇ ਘਰ ਵਿੱਚ ਵੀ ਕੁਰਸੀਆਂ ਲਾ ਕੇ ਬਹਿਣ ਲੱਗ ਗਏ ਨਾ, ਤੇ ਸੱਚ ਕਰਕੇ ਜਾਣਿਓ ਫਿਰ ਗੁਰੂ ਦੀ ਅਸੀਂ ਬਰਾਬਰੀ ਕਰਨ ਵਾਲੇ ਬਣ ਜਾਂਦੇ ਹਾਂ। ਇੱਕ ਗੱਲ ਯਾਦ ਰੱਖਿਓ, ਇੱਕ ਦਿਨ ਦੀ ਗੱਲ ਹੈ, ਸੱਤਵੇਂ ਪਾਤਸ਼ਾਹ ਮੰਜੇ ਤੇ ਬੈਠੇ ਆ। ਤੁਸੀਂ ਸਿਆਣੇ ਬੈਠੇ ਹੋ, ਗੱਲ ਸਮਝ ਜਾਓਗੇ। ਸੱਤਵੇਂ ਪਾਤਸ਼ਾਹ ਮਹਾਰਾਜ ਮੰਜੇ ਤੇ ਬੈਠੇ ਆ ਤੇ ਸੰਗਤ ਕੀਰਤਨ ਕਰਦੀ ਆ ਰਹੀ ਹੈ। ਗੁਰੂ ਸਾਹਿਬ ਦੇ ਬਚਨ ਬਹੁਤ ਪਵਿੱਤਰ ਨੇ। ਅੱਜ ਅਸੀਂ ਗੁਰੂ ਦੇ ਬਚਨ ਨਹੀਂ ਮੰਨੇ, ਅੱਜ ਅਸੀਂ ਗੁਰੂ ਦਾ ਸਤਿਕਾਰ ਨਹੀਂ ਕੀਤਾ, ਇਸੇ ਕਰਕੇ ਅੱਜ ਸਾਡੀ ਖੁਆਰੀ ਹੋ ਰਹੀ ਹੈ। ਮਹਾਰਾਜ ਕਹਿੰਦੇ ਕਿਸੇ ਨੂੰ ਦੋਸ਼ ਨਾ ਦੇਈਂ, ਆਪਣੇ ਅੰਦਰ ਝਾਤ ਮਾਰੀਂ, ਤੂੰ ਗੁਰੂ ਦਾ ਕਦੀ ਸਤਿਕਾਰ ਕੀਤਾ? ਕਿ ਤੂੰ ਗੁਰੂ ਨੂੰ ਕਦੀ ਗੁਰੂ ਸਮਝਿਆ? ਗੁਰੂ ਦੁਆਰੇ ਹੋਏ ਸੋਝੀ ਪਾਏ ਸੀ, ਇੱਥੇ ਆ ਕੇ ਸੋਝੀ ਲੈਣੀ ਸੀ, ਪਰ ਇੱਥੇ ਆ ਕੇ ਸਾਨੂੰ ਸੋਝੀ ਮਿਲੀ ਕਿਉਂ ਨਹੀਂ? ਕਿਉਂਕਿ ਅਸੀਂ ਗੁਰੂ ਨੂੰ ਸੁਣਨ ਵਾਸਤੇ ਨਹੀਂ ਆਏ। ਹੁਣ ਯਾਦ ਰੱਖਿਓ, ਗੁਰੂ ਦਾ ਸਤਿਕਾਰ ਕਰਾਂਗੇ ਸਾਡਾ ਸਤਿਕਾਰ ਹੋਵੇਗਾ। ਜਿਹੜੇ ਕਹਿੰਦੇ ਅੱਜ ਸਾਡਾ ਸਤਿਕਾਰ ਨਹੀਂ, ਪਿਆਰਿਓ, ਕਿਉਂਕਿ ਅੱਜ ਬਹੁਤਾਤ ਲੋਕ ਇਦਾਂ ਦੇ ਹੋ ਗਏ ਨੇ ਜਿਹੜੇ ਕੇਵਲ ਇੱਥੋਂ ਤੱਕ ਸੀਮਤ ਨੇ। ਹਾਂਜੀ, ਇੱਥੋਂ ਤੱਕ ਸੀਮਤ ਨੇ ਵੀ ਜਿਹੜਾ ਮੀਡੀਆ ਦੇ ਵਿੱਚ ਆਉਂਦਾ ਸ਼ਾਇਦ ਉਹੀ ਵੱਡਾ ਪ੍ਰਚਾਰਕ ਹੈ। ਅਸੀਂ ਅੱਜ ਮੀਡੀਆ ਦੇ ਪੁਜਾਰੀ ਬਣਦੇ ਜਾ ਰਹੇ ਹਾਂ। ਅੱਜ ਸਾਨੂੰ ਸੋਚਣਾ ਪੈਣਾ ਹੈ, ਅੱਜ ਸਾਨੂੰ ਵਿਚਾਰਨਾ ਪੈਣਾ ਹੈ, ਅਸੀਂ ਸਿਧਾਂਤ ਨੂੰ ਸਮਝੀਏ, ਅਸੀਂ ਗੁਰੂ ਦੀ ਮੱਤ ਨੂੰ ਧਾਰਨ ਕਰੀਏ। ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਗੁਰੂ ਗ੍ਰੰਥ ਸਾਹਿਬ ਦਾ, ਗੁਰੂ ਦੀ ਬਾਣੀ ਦਾ ਸਿੱਖ ਇੰਨਾ ਸਤਿਕਾਰ ਕਰਦੇ ਸੀ। ਪਿਆਰਿਓ, ਸਿੱਖਾਂ ਦੇ ਬੰਦ-ਬੰਦ ਵੀ ਕੱਟੇ ਗਏ, ਖੋਪਰ ਵੀ ਲਾਹੇ ਗਏ, ਚਰਖੜੀਆਂ ਤੇ ਵੀ ਚਾੜਿਆ ਗਿਆ, ਪਰ ਸਿੱਖਾਂ ਦੇ ਅੰਦਰੋਂ ਕੋਈ ਚੜ੍ਹਦੀ ਕਲਾ ਨੂੰ ਕਦੀ ਖਤਮ ਨਹੀਂ ਕਰ ਸਕਿਆ। ਉਹ ਬੰਦ-ਬੰਦ ਕਟਾ ਕੇ ਵੀ ਉਸ ਅਕਾਲ ਪੁਰਖ ਦੇ ਗੁਰੂ ਦੇ ਭਾਣੇ ਵਿੱਚ ਨੇ, ਉਹ ਖੋਪਰ ਲੁਹਾ ਕੇ ਵੀ ਗੁਰੂ ਦੇ ਭਾਣੇ ਵਿੱਚ ਨੇ ਪਿਆਰਿਓ, ਕਿਉਂਕਿ ਉਹਨਾਂ ਦਾ ਪਿਆਰ ਹੀ ਗੁਰੂ ਦੇ ਨਾਲ ਇੰਨਾ ਸੀ, ਉਹ ਆਪਣੇ ਗੁਰੂ ਨੂੰ ਕਦੀ ਵੀ ਭੁੱਲਦੇ ਨਹੀਂ ਸੀ। ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਬਹੁਤ ਵੱਡਾ ਹੈ। ਗੁਰੂ ਗ੍ਰੰਥ ਸਾਹਿਬ ਦੀ ਬਰਾਬਰੀ ਕੋਈ ਹੋਰ ਨਹੀਂ ਕਰ ਸਕਦਾ, ਯਾਦ ਰੱਖਿਓ। ਦੁਨੀਆ ਦਾ ਧਾਰਮਿਕ ਗ੍ਰੰਥ ਬਹੁਤ ਨੇ, ਧਾਰਮਿਕ ਗ੍ਰੰਥ ਬਹੁਤ ਨੇ, ਹਾਂਜੀ, ਪਰ ਗੁਰੂ ਗ੍ਰੰਥ ਸਾਹਿਬ ਇੱਕੋ ਹੀ ਹੈ ਜਿਹਨੂੰ ਗੁਰੂ ਪਦਵੀ ਪ੍ਰਾਪਤ ਹੋਈ ਹੈ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰੂ ਗ੍ਰੰਥ ਸਾਹਿਬ ਗੁਰੂ ਹੈ। ਜੇ ਮੈਂ ਬਟਾਲੇ ਦੀ ਗੱਲ ਤੁਹਾਡੇ ਸਾਹਮਣੇ ਰੱਖਾਂ, ਕੇਵਲ ਇਸ਼ਾਰਾ ਮਾਤਰ ਬੇਨਤੀਆਂ ਕਰਾਂਗਾ। ਬਟਾਲਾ ਨਗਰ ਹੈ ਨਾ ਜੀ, ਇੱਥੇ ਗੁਰੂ ਨਾਨਕ ਸਾਹਿਬ ਦੀ ਬਰਾਤ ਗਈ ਸੀ। ਤੁਹਾਨੂੰ ਪਤਾ ਹੋਵੇਗਾ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕੀ ਹੈ, ਬਾਣੀ ਦਾ ਸਤਿਕਾਰ ਕੀ ਹੈ। ਇੱਥੇ ਸਤਿਗੁਰਾਂ ਦੀ ਬਰਾਤ ਗਈ, ਆ ਵਿਆਹ ਪੁਰਬ ਵੀ ਆ ਰਿਹਾ। ਹਾਂਜੀ, ਗੁਰਦੁਆਰਾ ਬੇਰ ਸਾਹਿਬ ਤੋਂ ਨਗਰ ਕੀਰਤਨ ਜਾਂਦਾ ਹੈ ਬਟਾਲੇ ਦੀ ਧਰਤੀ ਤੇ ਹਰ ਸਾਲ, ਤੇ ਕਈ ਉਹਨੂੰ ਬਰਾਤ ਵੀ ਕਹਿ ਦਿੰਦੇ ਨੇ, ਮੈਨੂੰ ਮਾਫ ਕਰਿਓ, ਬਰਾਤ ਇੱਕੋ ਦਿਨ ਚੜ੍ਹਦੀ ਹੈ, ਬਾਰ-ਬਾਰ ਬਰਾਤਾਂ ਨਹੀਂ ਹੁੰਦੀਆਂ। ਉਹ ਨਗਰ ਕੀਰਤਨ ਹੈ ਉਸ ਯਾਦ ਦੀ ਵਿੱਚ, ਉਸ ਯਾਦ ਦੇ ਵਿੱਚ ਨਗਰ ਕੀਰਤਨ ਸਜਾਇਆ ਜਾਂਦਾ ਹੈ। ਤੇ ਪਿਆਰਿਓ, ਜਿੱਦਣ ਬਟਾਲੇ ਦੀ ਧਰਤੀ ਤੇ ਸਤਿਗੁਰਾਂ ਦੇ ਆਨੰਦ ਕਾਰਜ ਹੋਏ ਆ, ਤੁਹਾਨੂੰ ਪਤਾ ਆਨੰਦ ਕਾਰਜ ਕਿੱਦਾਂ ਹੋਏ ਸੀ? ਉਦੋਂ ਤੇ ਬੇਦੀ ਦੇ ਦੁਆਲੇ ਲਾਵਾਂ ਲੈਂਦੇ ਸੀ, ਇੱਦਾਂ ਹੀ ਸੀ ਨਾ ਜੀ, ਕਿਉਂਕਿ ਹਿੰਦੂ ਧਰਮ ਦੀ ਮਰਿਆਦਾ ਉਸ ਸਮੇਂ ਚੱਲਦੀ ਸੀ। ਬੇਦੀ ਦੇ ਦੁਆਲੇ ਮੰਤਰ ਪੜ੍ਹੇ ਜਾਂਦੇ ਸੀ ਪੰਡਤਾਂ ਵੱਲੋਂ, ਫਿਰ ਜਾ ਕੇ ਲਾਵਾਂ ਹੁੰਦੀਆਂ ਸੀ। ਹਰ ਧਰਮ ਦੀ ਆਪਣੀ ਆਪਣੀ ਮਰਿਆਦਾ ਹੈ। ਹਾਂਜੀ, ਇਸਲਾਮ ਦੇ ਵਿੱਚ ਨਿਕਾਹ ਹੁੰਦਾ ਹੈ, ਤੁਸੀਂ ਜਾਣਦੇ ਹੋ। ਇਸੇ ਤਰ੍ਹਾਂ ਜਿਹੜੀ ਮੈਰਿਜ ਹੈ, ਹਾਂਜੀ, ਈਸਾਈ ਧਰਮ ਦੇ ਵਿੱਚ ਉਹਨਾਂ ਦਾ ਆਪਣਾ ਵਿਧਾਨ ਹੈ, ਇਸਲਾਮ ਦਾ ਆਪਣਾ ਵਿਧਾਨ ਹੈ, ਯਹੂਦੀਆਂ ਦੀ ਆਪਣੀ ਮਰਿਆਦਾ ਹੈ। ਹਰ ਧਰਮ ਦੀ ਵਿਆਹ ਦੀ ਆਪਣੀ ਆਪਣੀ ਮਰਿਆਦਾ ਹੈ। ਇੱਕ ਕੋਰਟ ਮੈਰਿਜ ਵੀ ਹੈ। ਪਰ ਜਿਹੜਾ ਵਿਆਹ ਸ਼ਬਦ ਜਾਂ ਆਨੰਦ ਕਾਰਜ ਗੁਰਮਤਿ ਦੇ ਵਿੱਚ ਆਇਆ, ਹਾਂਜੀ, ਇਹ ਦੋਨੋਂ ਸ਼ਬਦ ਆਏ ਨੇ। ਆਪਾਂ ਪੜ੍ਹਦੇ ਹਾਂ ਨਾ, ਵਿਆਹ ਹੋਆ ਮੇਰੇ ਬਾਬਲਾ, ਵਿਆਹ ਸ਼ਬਦ ਵੀ ਆਇਆ ਤੇ ਸਿੱਖ ਰਹਿਤ ਮਰਿਆਦਾ ਦੇ ਵਿੱਚ ਇਹਨੂੰ ਆਨੰਦ ਕਾਰਜ ਆਖਿਆ ਗਿਆ। ਜਿਹੜੀ ਮੈਂ ਬੇਨਤੀ ਤੁਹਾਡੇ ਨਾਲ ਸਾਂਝੀ ਕਰ ਰਿਹਾ ਸੀ, ਇਹ ਆਨੰਦ ਕਾਰਜ ਦੀ ਆਰੰਭਤਾ ਇੰਜ ਕਹਿ ਲਓ, ਅੱਜ ਅਸੀਂ ਜਦੋਂ ਆਨੰਦ ਕਾਰਜ ਕਰਦੇ ਹਾਂ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਆਨੰਦ ਕਾਰਜ ਕਿੱਦਾਂ ਹੁੰਦੇ ਆ। ਠੀਕ ਹੈ, ਜਿਨ੍ਹਾਂ ਨੂੰ ਪੈਸਾ ਬਹੁਤਾ ਦਿੱਤਾ ਹੈ, ਮੈਨੂੰ ਕਹਿਣਾ ਪੈਣਾ ਵੀ ਮਾਇਆ ਕਈ ਵਾਰੀ ਬੰਦੇ ਦੇ ਕੋਲ ਟਿਕਦੀ ਨਹੀਂ। ਹਾਂਜੀ, ਤੇ ਬਹੁਤੀ ਮਾਇਆ ਹੋਵੇ ਉਹ ਫਿਰ ਸ਼ਰਾਬਾਂ ਦੇ ਡੱਟ ਵੀ ਖੋਲ੍ਹਦੇ ਆ, ਨਸ਼ੇ ਵਰਤਦੇ ਆ ਨਾ ਜੀ ਪੂਰੇ ਪੈਲਸਾਂ ਦੇ ਵਿੱਚ। ਉੱਥੇ ਫਿਰ ਗਾਉਣ ਵਾਲੀਆਂ ਤੇ ਗਾਉਣ ਵਾਲੇ ਵੀ ਲੱਗਦੇ, ਸਾਰਾ ਕੁਝ ਹੀ ਹੁੰਦਾ ਹੈ। ਇੰਜ ਕਹਿ ਲਓ ਵੀ ਸਾਰੇ ਕਰਮ ਕੀਤੇ ਜਾਂਦੇ ਆ, ਪਰ ਗੁਰਮਤਿ ਇਹਨਾਂ ਗੱਲਾਂ ਨੂੰ ਇਜਾਜ਼ਤ ਨਹੀਂ ਦਿੰਦੀ। ਹੁਣ ਜਦੋਂ ਗੁਰਸਿੱਖਾਂ ਦੇ ਆਨੰਦ ਕਾਰਜ ਹੁੰਦੇ, ਮਨਮੁਖ ਕੀ ਕਰਦੇ ਨੇ, ਵੱਖਰੀ ਗੱਲ ਹੈ। ਅੱਜ ਅਸੀਂ ਪਿਆਰਿਓ ਦੂਜੇ ਨੂੰ ਦੇਖ ਕੇ ਜੇ ਕੋਈ ਇੱਕ ਦਸ ਲੱਖ ਲਾਉਂਦਾ, ਦੂਜਾ ਕਹਿੰਦਾ ਮੈਂ ਵੀਹ ਲੱਖ ਲਾਉਣਾ, ਚਾਹੇ ਕਰਜ਼ਾ ਚੱਕ ਕੇ ਕਿਉਂ ਨਾ ਲਾਉਣਾ ਪਵੇ। ਅੱਜ ਬਹੁਤੇ ਜਿਹੜੇ ਕਰਜ਼ਾਈ ਨੇ ਇਸੇ ਕਰਕੇ ਹੋ ਰਹੇ ਆ। ਅੱਜ ਦਸ ਕਿੱਲੇ ਜ਼ਮੀਨਾਂ ਦੇ ਹੋਣ, ਫਿਰ ਵੀ ਬੰਦਾ ਆਖੇ ਮੈਂ ਕਰਜ਼ਾਈ ਹਾਂ, ਫਿਰ ਵੀ ਬੰਦਾ ਹਾਂਜੀ ਗਲਤ ਪਾਸੇ ਜਾਵੇ ਤੇ ਸਾਨੂੰ ਕਹਿਣਾ ਪਵੇਗਾ ਜਿਨ੍ਹਾਂ ਦੇ ਕੋਲ ਮਰਲਾ ਵੀ ਜ਼ਮੀਨ ਨਹੀਂ, ਉਹ ਤੇ ਕਦੀ ਨਹੀਂ ਕਹਿੰਦੇ ਵੀ ਮੈਂ ਕਰਜ਼ਾਈ ਹਾਂ। ਸਾਨੂੰ ਸੋਚਣਾ ਪੈਣਾ, ਇਹਦਾ ਮਤਲਬ ਅਸੀਂ ਦਿਖਾਵਾ ਜ਼ਿਆਦਾ ਕਰ ਰਹੇ ਹਾਂ। ਅਸੀਂ ਲੋਕਾਂ ਨੂੰ ਦੇਖਦੇ ਅੱਜ ਦਿਖਾਵੇ ਦੇ ਵਿੱਚ ਪੈ ਗਏ, ਹਰ ਪਾਸੇ ਦਿਖਾਵਾ ਹੀ ਆ ਵੀ ਸਾਡੇ ਸਾਡਾ ਨੱਕ ਨਹੀਂ ਰਹਿੰਦਾ, ਸਾਡੇ ਕੰਨ ਨਹੀਂ ਰਹਿੰਦੇ, ਬਸ ਇੱਥੋਂ ਤੱਕ ਬੰਦਾ ਸੀਮਤ ਹੋ ਗਿਆ ਵੀ ਮੇਰਾ ਨੱਕ ਰਹਿਣਾ ਚਾਹੀਦਾ। ਹੁਣ ਆਨੰਦ ਕਾਰਜ ਗੁਰਸਿੱਖਾਂ ਦੇ ਕਿੱਦਾਂ ਹੁੰਦੇ ਆ? ਸੂਹੀ ਰਾਗ ਦੇ ਵਿੱਚ ਦਰਜ ਲਾਵਾਂ ਦਾ ਪਾਠ ਕੀਤਾ ਜਾਂਦਾ ਹੈ। ਹਾਂਜੀ, ਤੇ ਗੁਰੂ ਗ੍ਰੰਥ ਸਾਹਿਬ ਦੀ ਪਰਿਕਰਮਾ ਕੀਤੀ ਜਾਂਦੀ ਹੈ। ਇੱਦਾਂ ਹੀ ਹੁੰਦਾ ਨਾ ਜੀ, ਚਾਰ ਲਾਵਾਂ ਨੇ ਤੇ ਹਰ ਲਾਂ ਦੇ ਨਾਲ ਪਰਿਕਰਮਾ ਕੀਤੀ ਜਾਂਦੀ ਹੈ ਗੁਰੂ ਗ੍ਰੰਥ ਸਾਹਿਬ ਦੀ। ਤੇ ਆਪਣੀ ਜਗ੍ਹਾ ਤੇ ਲੜਕਾ ਤੇ ਲੜਕੀ ਫੇਰ ਆ ਕੇ ਖੜੇ ਹੋ ਜਾਂਦੇ ਆ, ਫਿਰ ਅਗਲੀ ਲਾਂ ਦਾ ਪਾਠ ਸਰਵਣ ਕਰਦੇ ਆ। ਇਸ ਤਰ੍ਹਾਂ ਚਾਰ ਲਾਵਾਂ ਦੇ ਨਾਲ ਚਾਰ ਪਰਿਕਰਮਾ ਕਰਦੇ ਆ। ਹੁਣ ਤੁਸੀਂ ਧਿਆਨ ਦੇ ਨਾਲ ਕਦੀ ਦੇਖਿਓ ਵੀ ਸ਼ਬਦ ਗੁਰੂ ਦਾ ਸਤਿਕਾਰ ਸਭ ਤੋਂ ਪਹਿਲਾਂ ਗੁਰੂ ਨਾਨਕ ਸਾਹਿਬ ਨੇ ਆਪ ਕੀਤਾ। ਜਿੱਦਣ ਬਟਾਲੇ ਦੇ ਵਿੱਚ ਮਹਾਰਾਜ ਜੀ ਦਾ ਵਿਆਹ ਸੀ ਨਾ, ਤੇ ਸੱਚੇ ਪਾਤਸ਼ਾਹ ਨੇ ਸ਼ਬਦ ਦੀ ਪਰਿਕਰਮਾ ਕੀਤੀ। ਆਖੋ ਸਤਨਾਮ। ਇਸ ਧਰਤੀ ਤੇ ਇਸ ਧਰਤੀ ਤੇ ਪਹਿਲੀ ਵਾਰ ਅੱਜ ਵੀ ਤੁਸੀਂ ਪਰਿਕਰਮਾ ਕਰਦੇ ਹੋ ਨਾ, ਜਦੋਂ ਗੁਰੂ ਗ੍ਰੰਥ ਸਾਹਿਬ ਦੇ ਸਨਮੁਖ ਆਉਂਦੇ ਹੋ, ਮੱਥਾ ਟੇਕਦੇ ਹੋ ਤੇ ਪਰਿਕਰਮਾ ਕਰਦੇ ਹੋ। ਪਰਿਕਰਮਾ ਕਾਹਦੇ ਵਾਸਤੇ ਕਰਦੇ ਆ? ਵੀ ਸਤਿਗੁਰੂ ਜੀ ਅਸੀਂ ਤੁਹਾਡਾ ਹੁਕਮ ਮੰਨਣ ਵਾਸਤੇ ਤਿਆਰ ਹਾਂ। ਹਾਂਜੀ, ਪਰਿਕਰਮਾ ਉਹਦੀ ਹੁੰਦੀ ਹੈ ਜਿਹਨੂੰ ਵੱਡਾ ਜਾਣਦੇ ਆ ਨਾ, ਉਹਦੇ ਦੁਆਲੇ ਗੇੜਾ ਕੱਢਿਆ ਜਾਂਦਾ। ਅਸੀਂ ਤੁਹਾਨੂੰ ਵੱਡਾ ਜਾਣਦੇ ਹਾਂ, ਸਾਡੇ ਤੁਸੀਂ ਗੁਰੂ ਹੋ ਤੇ ਤੁਹਾਡਾ ਹੁਕਮ ਮੰਨਣ ਵਾਸਤੇ ਅਸੀਂ ਤਿਆਰ ਹੋਏ ਹਾਂ। ਫਿਰ ਸੰਗਤ ਵਿੱਚ ਬਹਿ ਕੇ ਅਸੀਂ ਗੁਰੂ ਦਾ ਹੁਕਮ ਸੁਣਦੇ ਹਾਂ। ਤੇ ਯਾਦ ਰੱਖਿਓ, ਇਹਦਾ ਮੁੱਢ ਕਿੱਥੋਂ ਬੱਝਾ? ਇਸ ਧਰਤੀ ਤੇ ਪਹਿਲੀ ਵਾਰ, ਇਹ ਬੜੀ ਵੱਡੀ ਕ੍ਰਾਂਤੀ ਹੈ, ਇਹ ਬੜਾ ਵੱਡਾ ਇਨਕਲਾਬ ਹੈ ਬਈ ਇਸ ਧਰਤੀ ਤੇ ਪਹਿਲੀ ਵਾਰ ਜੇ ਸ਼ਬਦ ਨੂੰ ਕਿਸੇ ਨੇ ਗੁਰੂ ਮੰਨਿਆ, ਜੇ ਸ਼ਬਦ ਦਾ ਏਡਾ ਵੱਡਾ ਕਿਸੇ ਨੇ ਸਤਿਕਾਰ ਕੀਤਾ, ਬਾਣੀ ਦਾ ਸਤਿਕਾਰ ਕੀਤਾ ਤੇ ਉਸ ਸ਼ਬਦ ਦੀ ਪਰਿਕਰਮਾ ਕੀਤੀ, ਉਹ ਗੁਰੂ ਨਾਨਕ ਸਾਹਿਬ ਨੇ ਆਪ ਕੀਤੀ। ਇਹ ਸਾਡਾ ਇਤਿਹਾਸ ਹੈ ਵੀ ਬਟਾਲੇ ਦੀ ਧਰਤੀ ਤੇ ਗੁਰੂ ਨਾਨਕ ਸਾਹਿਬ ਨੇ ਸਭ ਤੋਂ ਪਹਿਲਾਂ ਸ਼ਬਦ ਦੀ ਪਰਿਕਰਮਾ ਕੀਤੀ। ਤੇ ਪਿਆਰਿਓ, ਸ਼ਬਦ ਨੂੰ ਸਾਖੀ ਮੰਨ ਕੇ ਸਤਿਗੁਰਾਂ ਨੇ ਆਪਣਾ ਵਿਆਹ ਕਰਵਾਇਆ, ਮਾਤਾ ਸੁਲੱਖਣੀ ਜੀ ਦੇ ਨਾਲ ਆਨੰਦ ਕਾਰਜ ਹੋਏ। ਅੱਜ ਦੇਖ ਲਓ ਆਪਾਂ ਸ਼ਬਦ ਦਾ ਕਿੱਡਾ ਕੁ ਸਤਿਕਾਰ ਕਰਦੇ ਹਾਂ। ਅਸੀਂ ਸ਼ਬਦ ਦਾ ਸਤਿਕਾਰ ਕਰਾਂਗੇ ਤੇ ਸਾਡਾ ਸਤਿਕਾਰ ਹੋਵੇਗਾ। ਅੱਜ ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ ਕੋਈ ਮੜੀਆਂ ਤੇ ਤੁਰਿਆ ਫਿਰਦਾ ਹੈ, ਕੋਈ ਕਬਰਾਂ ਤੇ ਤੁਰਿਆ ਫਿਰਦਾ ਹੈ, ਕੋਈ ਕਿਤੇ ਖੇਤਾਂ ਦੇ ਵਿੱਚ ਹਾਂਜੀ ਗੰਦ ਪਿਆ ਹੋਵੇ ਉੱਥੇ ਪ੍ਰਕਾਸ਼ ਕਰ ਲਿਆ, ਕੋਈ ਕਿਤੇ ਚਲਾ ਗਿਆ। ਅਸੀਂ ਕਦੀ ਨਹੀਂ ਸੋਚਿਆ ਵੀ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਦੇ ਯੋਗ ਥਾਂ ਕਿੱਦਾਂ ਦੀ ਹੋਣੀ ਚਾਹੀਦੀ ਹੈ, ਗੁਰੂ ਗ੍ਰੰਥ ਸਾਹਿਬ ਯੋਗ ਥਾਂ ਕਿੱਦਾਂ ਦੀ ਹੋਣੀ ਚਾਹੀਦੀ ਹੈ। ਥੋੜ੍ਹਾ ਜਿਹਾ ਇਤਿਹਾਸ ਅੱਗੇ ਤੁਰਦਾ ਹੈ। ਗੁਰੂ ਨਾਨਕ ਸਾਹਿਬ ਨੇ ਸ਼ਬਦ ਨੂੰ ਗੁਰੂ ਆਖਿਆ ਸੀ। ਆਪਾਂ ਰੋਜ਼ ਪੜ੍ਹਦੇ ਹਾਂ ਨਾ, ਜਦੋਂ ਬਾਣੀ ਪੜ੍ਹੀ ਜਾਂਦੀ ਹੈ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਮਹਾਰਾਜ ਨੂੰ ਪੁੱਛਿਆ ਜਦੋਂ ਸਿੱਧਾਂ ਨੇ ਵੀ ਤੁਹਾਡਾ ਗੁਰੂ ਕਿਹੜਾ ਹੈ ਤੇ ਚੇਲਾ ਕਿਹਨੂੰ ਆਖਿਆ ਜਾਂਦਾ ਹੈ? ਪਾਤਸ਼ਾਹ ਕਹਿੰਦੇ ਸ਼ਬਦ ਹੈ ਗੁਰੂ, ਸ਼ਬਦ ਗੁਰੂ ਹੈ ਤੇ ਚੇਲਾ ਕੌਣ ਹੈ? ਸਾਡੀ ਜਿਹੜੀ ਸੁਰਤ ਹੈ। ਸੁਰਤ ਕੀ ਹੈ? ਜਿਹਦੇ ਨਾਲ ਤੁਸੀਂ ਸੁਣਦੇ ਪਏ ਹੋ। ਤੁਹਾਡੇ ਕੰਨ ਨਹੀਂ ਸੁਣਦੇ, ਤੁਹਾਡੀ ਸੁਰਤ ਸੁਣਦੀ, ਯਾਦ ਰੱਖਿਓ। ਕੰਨ ਨਹੀਂ ਸੁਣਦੇ, ਕੰਨ ਤੇ ਇੱਕ ਜਰੀਆ ਹੈ, ਪਰ ਅੰਦਰ ਜਿਹੜੀ ਸੁਰਤ ਹੈ ਨਾ ਉਹ ਸੁਣ ਰਹੀ ਹੈ। ਜੇ ਤੁਹਾਡੀ ਸੁਰਤ ਗੈਰ ਹਾਜ਼ਰ ਹੋ ਗਈ ਨਾ ਤੇ ਕੰਨ ਭਾਵੇਂ ਇੱਥੇ ਹੀ ਹੋਣ ਫਿਰ ਵੀ ਤੁਸੀਂ ਸੁਣ ਨਹੀਂ ਸਕਦੇ। ਤੁਸੀਂ ਆਖੋਗੇ ਭਾਈ ਨੇ ਕਿਹੜੀ ਗੱਲ ਕਹੀ ਸੀ, ਮੈਂ ਸੁਣੀ ਨਹੀਂ, ਮੈਨੂੰ ਦੁਬਾਰਾ ਦੱਸਿਓ। ਇੱਦਾਂ ਹੁੰਦਾ ਨਾ ਜੀ। ਪਤਾ ਕਿਉਂ? ਕਿਉਂਕਿ ਜੇ ਤੁਸੀਂ ਹਾਜ਼ਰ ਨਹੀਂ, ਸੁਰਤ ਕੀ ਹੈ? ਹਾਜ਼ਰ ਰਹਿਣਾ। ਸੁਰਤ ਕੀ ਹੈ? ਤੁਹਾਡਾ ਧਿਆਨ। ਅਰਦਾਸ ਆਪਾਂ ਕਰਦੇ ਹਾਂ ਤੇ ਅਰਦਾਸ ਦੇ ਵਿੱਚ ਇੱਕ ਸ਼ਬਦ ਬਾਰ-ਬਾਰ ਆਉਂਦਾ, ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪਤਾ ਕਿਉਂ ਆਉਂਦਾ? ਉਹ ਇਸ ਕਰਕੇ ਆਉਂਦਾ ਵੀ ਧਿਆਨ ਆਪਣਾ ਵਿੱਚ ਰੱਖਿਓ। ਜਿੱਦਣ ਤੁਹਾਡਾ ਧਿਆਨ ਨਿਕਲ ਗਿਆ, ਉਦਣ ਗਿਆਨ ਦੇ ਨਾਲੋਂ ਨਾਤਾ ਟੁੱਟ ਜਾਣਾ। ਜੀਵਨ ਦੇ ਵਿੱਚ ਗਿਆਨ ਆਉਂਦਾ ਹੀ ਉਦਣ ਹੈ ਜਿੱਦਣ ਧਿਆਨ ਹੋਵੇਗਾ। ਅੱਜ ਬੱਚੇ ਕਹਿੰਦੇ ਨੇ ਪੜ੍ਹਾਈ 'ਚ ਮਨ ਨਹੀਂ ਲੱਗਦਾ, ਪੜ੍ਹਨ ਨੂੰ ਚਿੱਤ ਨਹੀਂ ਕਰਦਾ। ਉਹਦਾ ਕਾਰਨ ਪਤਾ ਕੀ ਹੈ? ਕਿਉਂਕਿ ਸਾਡਾ ਧਿਆਨ ਪੜ੍ਹਾਈ ਦੇ ਵਿੱਚ ਨਹੀਂ, ਸਾਡਾ ਧਿਆਨ ਮੋਬਾਈਲਾਂ ਦੇ ਵਿੱਚ ਹੈ, ਸਾਡਾ ਧਿਆਨ ਸ਼ਰਾਰਤਾਂ ਦੇ ਵਿੱਚ ਹੈ। ਜਿੱਦਣ ਅਸੀਂ ਆਪਣਾ ਏਮ ਬਣਾ ਲਿਆ, ਜਿੱਦਣ ਅਸੀਂ ਆਪਣਾ ਨਿਸ਼ਾਨਾ ਮਿੱਥ ਲਿਆ, ਯਾਦ ਰੱਖਿਓ ਜਿਨ੍ਹਾਂ ਦੇ ਨਿਸ਼ਾਨੇ ਹੁੰਦੇ ਆ ਨਾ, ਉਹ ਫਿਰ ਮਿਹਨਤਾਂ ਕਰਦੇ ਆ। ਕਿਸੇ ਬੱਚੇ ਨੇ ਖੇਡਣਾ ਹੋਵੇ ਨਾ, ਉਹ ਨਿਸ਼ਾਨਾ ਬਣਾ ਲੈਂਦਾ ਵੀ ਮੈਂ ਨੈਸ਼ਨਲ ਤੱਕ ਪਹੁੰਚਣਾ ਜਾਂ ਮੈਂ ਇੰਟਰਨੈਸ਼ਨਲ ਪੱਧਰ ਤੇ ਖੇਡਣਾ। ਉਹ ਬੱਚੇ ਪਤਾ ਕੀ ਕਰਦੇ ਨੇ? ਉਹ ਫਿਰ ਗਰਾਊਂਡ ਦੇ ਵਿੱਚ ਅੱਠ ਅੱਠ ਘੰਟੇ ਪ੍ਰੈਕਟਿਸ ਕਰਦੇ ਆ। ਹਾਂਜੀ, ਮੇਰਾ ਖੇਡਾਂ ਦੇ ਨਾਲ ਬਹੁਤਾ ਸੰਬੰਧ ਰਿਹਾ, ਇਸ ਕਰਕੇ ਮੈਨੂੰ ਪਤਾ ਹੈ।
ਗਰਾਊਂਡ ਦੇ ਵਿੱਚ ਫਿਰ ਸਾਨੂੰ ਮਿਹਨਤ ਕਰਨੀ ਪੈਂਦੀ ਹੈ, ਸਾਨੂੰ ਆਪਣਾ ਤਨ ਉੱਥੇ ਤੋੜਨਾ ਪੈਂਦਾ ਹੈ, ਸਾਨੂੰ ਹਰ ਤਰ੍ਹਾਂ ਦਾ ਹਾਰਡ ਵਰਕ ਕਰਨਾ ਪੈਂਦਾ ਹੈ, ਤੇ ਜਿਹੜਾ ਵਰਕ ਸਾਡੇ ਉਸਤਾਦਾਂ ਨੇ ਸਾਨੂੰ ਦਿੱਤਾ ਹੁੰਦਾ ਹੈ ਉਸ ਵਰਕ ਨੂੰ ਫਿਰ ਉੱਥੇ ਕਮਾਉਣਾ ਪੈਂਦਾ ਹੈ। ਇੱਦਾਂ ਹੀ ਹੁੰਦਾ ਨਾ ਜੀ। ਅੱਜ ਸਾਡੇ ਕੋਲੋਂ ਗਰਾਊਂਡਾਂ ਵੀ ਚਲੇ ਗਈਆਂ, ਅੱਜ ਬੱਚੇ ਗਰਾਊਂਡਾਂ ਵਿੱਚ ਨਹੀਂ ਖੇਡਦੇ, ਅੱਜ ਮੋਬਾਈਲਾਂ ਵਿੱਚ ਖੇਡਦੇ ਆ। ਤੰਦਰੁਸਤ ਕਿੱਦਾਂ ਰਹਾਂਗੇ ਜੀ? ਅੱਜ ਅਸੀਂ ਮਨ ਕਰਕੇ ਵੀ ਕਮਜ਼ੋਰ, ਅੱਜ ਅਸੀਂ ਤਨ ਕਰਕੇ ਵੀ ਕਮਜ਼ੋਰ, ਕਿਉਂਕਿ ਅੱਜ ਸਾਡਾ ਨਾਤਾ ਸਕੂਲਾਂ ਦੇ ਨਾਲੋਂ ਵੀ ਟੁੱਟਦਾ ਜਾ ਰਿਹਾ ਹੈ ਤੇ ਅੱਜ ਸਾਡਾ ਨਾਤਾ ਖੇਡ ਮੈਦਾਨਾਂ ਦੇ ਨਾਲੋਂ ਵੀ ਟੁੱਟਦਾ ਜਾ ਰਿਹਾ ਹੈ। ਮੈਂ ਅਕਸਰ ਬੇਨਤੀ ਕਰਦਾ ਹੁੰਨਾ, ਬਹੁਤਾਤ ਪਿੰਡਾਂ ਦੇ ਵਿੱਚ ਠੇਕਾ ਤੇ ਮਿਲ ਜਾਂਦਾ ਹੈ, ਆਹ ਹੈ ਮੇਰਾ ਪੰਜਾਬ, ਬਹੁਤਾਤ ਪਿੰਡਾਂ ਦੇ ਵਿੱਚ ਠੇਕਾ ਤੇ ਮਿਲ ਜਾਂਦਾ ਹੈ, ਪਰ ਸਿਆਣੇ ਲੋਕਾਂ ਨੇ ਖੇਡ ਮੈਦਾਨ ਨਹੀਂ ਬਣਾਏ। ਅਸੀਂ ਉੱਦਾਂ ਕਹਿੰਦੇ ਜੀ ਬੜੇ ਸਿਆਣੇ ਆ। ਅੱਜ ਸਾਡੇ ਪਿੰਡਾਂ 'ਚ ਖੇਡ ਮੈਦਾਨ ਨਹੀਂ, ਅੱਜ ਸਾਡੇ ਪਿੰਡਾਂ ਵਿੱਚ ਚੰਗੇ ਸਕੂਲ ਬਹੁਤ ਘੱਟ ਮਿਲਣਗੇ, ਠੇਕਾ ਜ਼ਰੂਰ ਮਿਲ ਜਾਂਦਾ ਕਿਉਂਕਿ ਉੱਥੋਂ ਆਮਦਨੀ ਹੋਣੀ ਹੈ। ਹੁਣ ਅਸੀਂ ਹਰ ਗੱਲ ਤੇ ਇਹ ਨਾ ਆਖੀਏ ਫਲਾਣੇ ਦਾ ਕਸੂਰ ਹੈ, ਫਲਾਣੇ ਦਾ ਕਸੂਰ ਹੈ। ਅਸੀਂ ਕੀ ਕਰ ਰਹੇ ਹਾਂ ਕਿ ਸਾਡਾ ਕੋਈ ਕਸੂਰ ਨਹੀਂ? ਅਸੀਂ ਲੋਕਾਂ ਲੋਕਾਂ ਦੇ ਕਸੂਰ ਥੋਪ ਦਿੰਦੇ ਹਾਂ ਵੀ ਸਰਕਾਰਾਂ ਦਾ ਕਸੂਰ ਹੈ ਜੀ, ਫਲਾਨਿਆਂ ਦਾ ਕਸੂਰ ਹੈ ਜੀ। ਸਿੱਖਾ, ਤੈਨੂੰ ਵੀ ਜਾਗਣਾ ਚਾਹੀਦਾ ਸੀ। ਤੂੰ ਤੂੰ ਕਿੰਨਾ ਕੁ ਆਪਣੇ ਸਮਾਜ, ਆਪਣੇ ਬੱਚਿਆਂ ਪ੍ਰਤੀ ਜ਼ਿੰਮੇਵਾਰ ਹੋਇਆ ਹੈ ਕਿ ਤੇਰਾ ਕੋਈ ਫਰਜ਼ ਨਹੀਂ ਸੀ? ਆਪਣੇ ਪਿੰਡ ਨੂੰ ਕਿਹਨੇ ਸਾਂਭਣਾ ਸੀ? ਪਿੰਡ ਵਾਲਿਆਂ ਨੇ ਸਾਂਭਣਾ ਸੀ। ਆਪਣੇ ਸ਼ਹਿਰਾਂ ਨੂੰ ਕਿਹਨੇ ਸਾਂਭਣਾ ਸੀ? ਸ਼ਹਿਰਾਂ ਵਾਲਿਆਂ ਨੇ ਸਾਂਭਣਾ ਸੀ। ਉਹ ਜਿਨ੍ਹਾਂ ਨੇ ਸਾਂਭਣਾ ਸੀ ਉਹ ਆਪ ਧੜਿਆਂ 'ਚ ਵੰਡੇ ਗਏ। ਪਿਆਰਿਓ, ਉਹਨਾਂ ਦੀ ਸ਼ਕਤੀ ਤੇ ਆਪਣੀ ਖਤਮ ਹੋ ਗਈ, ਤੇ ਫਿਰ ਕਸੂਰ ਆਪਾਂ ਦੂਜਿਆਂ ਦਾ ਕੱਢਦੇ ਹਾਂ। ਸੱਚ ਨੂੰ ਸਮਝਣ ਦਾ ਯਤਨ ਕਰਿਓ ਵੀ ਸੱਚ ਕੀ ਹੈ। ਇਹ ਸਾਡਾ ਇਤਿਹਾਸ, ਇਹ ਗੁਰੂ ਸਾਹਿਬਾਨਾਂ ਨੇ ਸਾਨੂੰ ਦੱਸਿਆ ਹੈ ਸਾਰਾ ਕੁਝ ਵੀ ਜੇ ਸ਼ਕਤੀ ਵਿੱਚ ਰਹੋਗੇ, ਮਜ਼ਬੂਤ ਰਹੋਗੇ, ਜਦੋਂ ਖਿੰਡ ਜਾਓਗੇ ਨਾ, ਜਦੋਂ ਇੱਕ ਦੂਜੇ ਨਾਲੋਂ ਟੁੱਟ ਜਾਓਗੇ, ਤੁਹਾਨੂੰ ਤੋੜਨ ਵਾਲੇ ਬਹੁਤ ਪੈਦਾ ਹੋ ਜਾਣੇ ਆ। ਹੁਣ ਯਾਦ ਰੱਖਣ ਵਾਲੀ ਗੱਲ ਹੈ, ਜਿੰਨਾ ਬੱਚਿਆਂ ਦੇ ਨਿਸ਼ਾਨੇ ਹੁੰਦੇ ਆ ਉਹ ਫਿਰ ਮਿਹਨਤ ਕਰਦੇ ਆ, ਜਦੋਂ ਮਿਹਨਤ ਕਰਦੇ ਆ ਫਿਰ ਸਫਲ ਹੁੰਦੇ ਆ, ਕਿਉਂਕਿ ਸਫਲਤਾ ਮਿਹਨਤ ਦੇ ਨਾਲ ਹੈ, ਸਫਲਤਾ ਨਿਸ਼ਾਨੇ ਉਲੀਕਣ ਦੇ ਨਾਲ ਹੈ। ਸੋ ਅੱਜ ਬੜੀ ਵੱਡੀ ਲੋੜ ਹੈ ਵੀ ਸਾਡੇ ਬੱਚਿਆਂ ਦੇ ਚੰਗੇ ਨਿਸ਼ਾਨੇ ਹੋਣ। ਸੋ ਸਾਡਾ ਧਿਆਨ ਇਹ ਬੜਾ ਜ਼ਰੂਰੀ ਹੈ। ਇਹ ਮੈਂ ਆਪਣੇ ਕੋਲੋਂ ਕੋਈ ਗੱਲ ਨਹੀਂ ਕਹਿ ਰਿਹਾ ਜੀ, ਬਾਣੀ ਦੇ ਵਿੱਚ ਲਿਖਿਆ, ਮਹਾਰਾਜ ਕਹਿੰਦੇ ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਕਹਿੰਦੇ ਪ੍ਰਭੂ ਦੀ ਉਸਤਤ ਪਤਾ ਕਿੱਦਾਂ ਕਰਨੀ ਹੈ? ਸਾਵਧਾਨ ਹੋ ਜਾਓ, ਅਨੁਸ਼ਾਸਨ ਵਿੱਚ ਆ ਜਾਓ, ਡਿਸਿਪਲਿਨ ਵਿੱਚ ਆ ਜਾਓ ਤੇ ਆਪਣਾ ਧਿਆਨ ਜਿਹੜਾ ਹੈ ਕਾਇਮ ਕਰੋ। ਆਪਣਾ ਧਿਆਨ ਵਰਤਮਾਨ ਦੇ ਵਿੱਚ ਰੱਖਣਾ ਸਿੱਖੋ। ਆਪਾਂ ਬੈਠੇ ਆ ਨਾ ਜੀ, ਸਾਡਾ ਧਿਆਨ ਪਤਾ ਕਿੱਥੇ ਹੁੰਦਾ ਹੈ? ਜਾਂ ਅਸੀਂ ਆਉਣ ਵਾਲੇ ਸਮੇਂ ਦੀ ਚਿੰਤਾ ਕਰੀ ਜਾਂਦੇ ਆ, ਜਾਂ ਅਸੀਂ ਜਿਹੜਾ ਲੰਘ ਚੁੱਕਿਆ ਪਾਸਟ ਹੈ ਉਹਦੇ ਬਾਰੇ ਸੋਚੀ ਜਾਂਦੇ ਆ। ਅਸੀਂ ਵਰਤਮਾਨ ਦੇ ਵਿੱਚ ਬਹੁਤ ਘੱਟ ਹੁੰਨੇ ਆ। ਤੇ ਜੇ ਕਈ ਵਾਰੀ ਸਾਡਾ ਮਨ ਜਿਹੜਾ ਵਰਤਮਾਨ ਦੇ ਵਿੱਚ ਭਵਿੱਖ ਦੀ ਚਿੰਤਾ ਕਰੀ ਜਾਂਦਾ ਹੈ ਜਾਂ ਪਾਸਟ ਬਾਰੇ ਸੋਚੀ ਜਾਂਦਾ ਹੈ। ਸਤਿਗੁਰੂ ਗੁਰੂ ਨਾਨਕ ਸਾਹਿਬ ਨੇ ਜਿੱਥੇ ਅੱਜ ਗੁਰਦੁਆਰਾ ਅੰਤਰਜਾਮਤਾ ਸਾਹਿਬ ਬਣਿਆ ਨਾ ਸੁਲਤਾਨਪੁਰ ਲੋਧੀ, ਮਹਾਰਾਜ ਨੇ ਉੱਥੇ ਇਹ ਗੱਲ ਸਮਝਾਈ ਸੀ, ਸਿੱਖੋ ਵਰਤਮਾਨ ਦੇ ਵਿੱਚ ਕਿੱਦਾਂ ਰਹਿਣਾ ਹੈ। ਜੇ ਘੋੜੇ ਖਰੀਦਣ ਕਾਬਲ ਤੁਰੇ ਫਿਰੋਗੇ, ਜੇ ਗਰੋਸਰੀ ਕਰਨ ਵਾਸਤੇ ਬਾਜ਼ਾਰਾਂ ਦੇ ਵਿੱਚ ਤੁਰੇ ਫਿਰੋਗੇ, ਤੇ ਫਿਰ ਕਦੀ ਵੀ ਤੁਹਾਡੀ ਪੜ੍ਹੀ ਹੋਈ ਨਮਾਜ਼, ਤੁਹਾਡੀ ਕੀਤੀ ਹੋਈ ਪੂਜਾ, ਤੁਹਾਡਾ ਕੀਤਾ ਹੋਇਆ ਪਾਠ, ਚਾਹੇ ਕੋਈ ਕਿਸੇ ਧਰਮ ਦੇ ਨਾਲ ਸੰਬੰਧਿਤ ਹੋਵੇ, ਮਹਾਰਾਜ ਕਹਿੰਦੇ ਪ੍ਰਵਾਨ ਨਹੀਂ ਹੋਵੇਗਾ, ਕਿਉਂਕਿ ਤੁਹਾਡਾ ਧਿਆਨ ਹਾਜ਼ਰ ਨਹੀਂ। ਇੱਦਾਂ ਹੀ ਸੀ ਨਾ ਜੀ, ਦੌਲਤ ਖਾਨ ਲੋਧੀ ਘੋੜੇ ਖਰੀਦਣ ਤੁਰਿਆ ਫਿਰਦਾ। ਅਸੀਂ ਗੁਰਦੁਆਰਿਆਂ ਦੇ ਦਰਸ਼ਨ ਕੀਤੇ, ਅਸੀਂ ਬਿਲਡਿੰਗਾਂ ਦੇਖੀਆਂ, ਪਰ ਮਾਫ ਕਰਿਓ ਇਤਿਹਾਸ ਨੂੰ ਨਹੀਂ ਵਿਚਾਰਿਆ ਵੀ ਗੁਰਦੁਆਰਾ ਬੇਰ ਸਾਹਿਬ ਦਾ ਕੀ ਇਤਿਹਾਸ ਹੈ। ਮੈਂ ਕਿਸੇ ਨੂੰ ਪੁੱਛਾਂ ਨਾ ਤੇ ਨਹੀਂ ਆਵੇਗਾ, ਸੱਚ ਹੈ ਪਿਆਰਿਓ। ਜੇ ਕਿਸੇ ਨੂੰ ਪੁੱਛੀਏ ਗੁਰਦੁਆਰਾ ਅੰਤਰਜਾਮਤਾ ਸਾਹਿਬ ਦਾ ਇਤਿਹਾਸ ਕੀ ਹੈ, ਨਹੀਂ ਪਤਾ ਹੋਣਾ। ਜੇ ਪੁੱਛੀਏ ਗੁਰਦੁਆਰਾ ਹੱਟ ਸਾਹਿਬ ਦਾ ਇਤਿਹਾਸ ਕੀ ਹੈ, ਕਾਰਨ ਇਹ ਹੈ ਵੀ ਲੋਕ ਕੇਵਲ ਬਿਲਡਿੰਗਾਂ ਦੇਖਦੇ ਨੇ ਜਾਂ ਥੋੜ੍ਹਾ ਜਿਹਾ ਜੋ ਉੱਥੇ ਲਿਖਿਆ ਹੁੰਦਾ ਉਹਨੂੰ ਪੜ੍ਹ ਕੇ ਆਪਾਂ ਸੰਤੁਸ਼ਟ ਹੋ ਜਾਂਦੇ ਹਾਂ, ਪਰ ਅਸਲ ਜਾਣਨ ਦੀ ਕੋਸ਼ਿਸ਼ ਨਹੀਂ ਕਰਦੇ ਇਹਦੇ ਪਿੱਛੇ ਕਾਰਨ ਕੀ ਸੀ। ਮੋਦੀ ਖਾਨਾ ਬਾਬੇ ਨੇ ਚਲਾਇਆ, ਉਹ ਕੀ ਕਾਰਨ ਹੈ, ਉਹਨੇ ਸੰਸਾਰ ਨੂੰ ਉੱਥੋਂ ਕਿਹੜੀ ਦੇਣ ਦਿੱਤੀ ਹੈ। ਜੇ ਬਾਬਾ ਅੰਤਰਜਾਮਤਾ ਗੁਰਦੁਆਰਾ ਜਿੱਥੇ ਕਦੀ ਮਸਜਿਦ ਸੀ, ਜੇ ਮਸਜਿਦ ਦੇ ਵਿੱਚ ਬਾਬਾ ਗਿਆ ਤੇ ਕਾਹਦੇ ਵਾਸਤੇ ਗਿਆ? ਬਾਬਾ ਮਨੁੱਖਤਾ ਨੂੰ ਜਗਾਉਣ ਵਾਸਤੇ ਗਿਆ। ਲੋਧੀਆਂ ਦਾ ਰਾਜ ਸੀ, ਉਹਨਾਂ ਨੂੰ ਜਗਾਉਣ ਵਾਸਤੇ ਗਿਆ। ਜਿੱਥੇ ਜਿੱਥੇ ਵੀ ਜੇ ਬਾਬਾ ਧਾਰਮਿਕ ਸਥਾਨਾਂ ਤੇ, ਕੁਰਕਸ਼ੇਤਰ, ਜਗਨਨਾਥਪੁਰੀ, ਹਰਿਦੁਆਰ, ਜਿੱਥੇ ਜਿੱਥੇ ਵੀ ਜਗਨਨਾਥਪੁਰੀ, ਮੁਲਤਾਨ, ਮੱਕਾ, ਜਿੱਥੇ ਜਿੱਥੇ ਵੀ ਮੇਰੇ ਸਾਹਿਬ ਗਏ ਨੇ, ਮਹਾਰਾਜ ਨੇ ਇਹ ਨਹੀਂ ਦੇਖਿਆ ਵੀ ਇਹ ਧਾਰਮਿਕ ਸਥਾਨ ਹਿੰਦੂਆਂ ਦਾ ਹੈ ਜਾਂ ਮੁਸਲਮਾਨਾਂ ਦਾ ਹੈ। ਬਾਬੇ ਨੇ ਦੇਖੀ ਤੇ ਮਨੁੱਖਤਾ ਦੇਖੀ, ਬਾਬੇ ਨੇ ਜਗਾਇਆ ਤੇ ਮਨੁੱਖਤਾ ਨੂੰ ਜਗਾਇਆ। ਤੇ ਜਿੱਦਣ ਬਾਬੇ ਨੇ ਸ਼ਹਾਦਤ ਦਿੱਤੀ ਉਹ ਵੀ ਮਨੁੱਖਤਾ ਵਾਸਤੇ ਦਿੱਤੀ। ਇਹ ਨਹੀਂ ਦੇਖਿਆ ਵੀ ਇਹ ਹਿੰਦੂ ਹੈ ਜਾਂ ਮੁਸਲਮਾਨ ਹੈ, ਇੱਦਾਂ ਤਾਂ ਨਹੀਂ ਨਾ ਦੇਖਿਆ। ਜੇ ਪਾਤਸ਼ਾਹ ਕਹਿੰਦੇ ਸਾਡੇ ਕੋਲ ਕਸ਼ਮੀਰ ਦੇ ਪੰਡਤ ਆਏ ਨੇ, ਆਪਣਾ ਦੁੱਖ ਸਾਡੇ ਕੋਲ ਆ ਕੇ ਉਹਨਾਂ ਨੇ ਦੱਸਿਆ, ਅੱਜ ਉਹਨਾਂ ਦਾ ਧਰਮ ਖਤਰੇ ਵਿੱਚ ਹੈ, ਅਸੀਂ ਉਹਨਾਂ ਦੀ ਰੱਖਿਆ ਕਰਾਂਗੇ, ਕਿਉਂਕਿ ਬਾਬੇ ਵਾਸਤੇ ਕੋਈ ਬੇਗਾਨਾ ਨਹੀਂ, ਨਾ ਬਾਬੇ ਵਾਸਤੇ ਹਿੰਦੂ ਬੇਗਾਨੇ ਆ, ਨਾ ਬਾਬੇ ਵਾਸਤੇ ਮੁਸਲਮਾਨ ਬੇਗਾਨੇ ਆ। ਤੇ ਯਾਦ ਰੱਖਿਓ, ਬਾਬੇ ਵਾਸਤੇ ਸਾਰੀ ਮਨੁੱਖਤਾ ਹੀ ਆਪਣੀ ਹੈ। ਨਾ ਕੋ ਬੈਰੀ ਨਾ ਹੀ ਬੇਗਾਨਾ, ਸਗਲ ਸੰਗ ਹਮਕੋ ਬਨ ਆਈ। ਇਸ ਧਰਤੀ ਤੇ ਕੇਵਲ ਬਾਬਾ ਇੱਕੋ ਹੀ ਹੈ, ਗੁਰੂ ਨਾਨਕ। ਪਹਿਲਾਂ ਸੰਸਾਰ ਵਿੱਚ ਬੜੇ ਰਹਿਬਰ, ਹਾਂਜੀ, ਅਵਤਾਰੀ ਪੁਰਸ਼ ਹੋਏ ਨੇ, ਪਰ ਪਿਆਰਿਓ ਉਹ ਆਪਣੇ ਆਪਣੇ ਧਰਮਾਂ ਦੇ ਸਨ। ਹਿੰਦੂ ਧਰਮ ਦੇ ਵੱਖਰੇ ਸਨ, ਇਸਲਾਮ ਦੇ ਵੱਖਰੇ ਪੈਗੰਬਰ ਸਨ, ਹਾਂਜੀ, ਬੋਧੀ ਜੈਨੀ ਮਤ ਦੇ ਵਿੱਚ ਵੱਖਰੇ ਵੱਖਰੇ ਉਹਨਾਂ ਦੇ ਧਾਰਮਿਕ ਆਗੂ ਹੋਏ ਆ। ਸਾਰਿਆਂ ਦਾ ਸਤਿਕਾਰ ਕਰਨਾ ਸਾਡਾ ਫਰਜ਼ ਹੈ। ਹਾਂਜੀ, ਕਦੀ ਕਿਸੇ ਦਾ ਨਿਰਾਦਰ ਨਾ ਕਰੋ, ਕਦੀ ਕਿਸੇ ਦੀ ਨਿੰਦਿਆ ਨਾ ਕਰੋ, ਸਾਰਿਆਂ ਦਾ ਸਤਿਕਾਰ ਕਰੋ। ਪਰ ਗੁਰੂ ਨਾਨਕ ਸਾਹਿਬ ਐਸਾ ਗੁਰੂ ਹੈ ਜਿਹਨੂੰ ਹਿੰਦੂਆਂ ਨੇ ਵੀ ਓਨਾ ਹੀ ਪਿਆਰ ਕੀਤਾ, ਜਿਹਨੂੰ ਮੁਸਲਮਾਨਾਂ ਨੇ ਵੀ ਓਨਾ ਹੀ ਪਿਆਰ ਕੀਤਾ, ਬਲਕਿ ਜਿੱਥੇ ਵੀ ਬਾਬਾ ਗਿਆ ਸਾਰਿਆਂ ਨੇ ਮੁਹੱਬਤ ਕੀਤੀ ਹੈ। ਸਿੱਧ ਬੋਲਣ ਸ਼ੁਭ ਬਚਨ ਧੰਨ ਨਾਨਕ ਤੇਰੀ ਵੱਡੀ ਕਮਾਈ। ਉਹਦਾ ਕਾਰਨ ਇਹ ਸੀ ਵੀ ਗੁਰੂ ਨਾਨਕ ਸਾਹਿਬ ਨੇ, ਜੇ ਗੁਰੂ ਨਾਨਕ ਸਾਹਿਬ ਨੂੰ ਸਾਰੇ ਮੁਹੱਬਤ ਕਰਦੇ ਨੇ, ਉਹਦਾ ਕਾਰਨ ਇਹ ਹੈ ਵੀ ਗੁਰੂ ਨਾਨਕ ਸਾਹਿਬ ਆਪ ਸਾਰਿਆਂ ਨੂੰ ਪਹਿਲਾਂ ਮੁਹੱਬਤ ਕਰਦੇ ਆ। ਗੁਰੂ ਨਾਨਕ ਸਾਹਿਬ ਹਿੰਦੂ ਧਰਮ ਦੇ ਸਥਾਨਾਂ ਤੇ ਗਏ, ਇਸਲਾਮ ਦੇ ਸਥਾਨਾਂ ਤੇ ਗਏ, ਸਿੱਧਾਂ ਦੇ ਕੋਲ ਗਏ, ਜੋਗੀਆਂ ਦੇ ਕੋਲ ਗਏ, ਜਿੱਥੇ ਜਿੱਥੇ ਵੀ ਮੇਰੇ ਸਾਹਿਬ ਨੇ ਦੇਖਿਆ ਮਨੁੱਖਤਾ, ਜਿੱਥੇ ਜਿੱਥੇ ਵੀ ਲੋਕ ਵੰਡੀਆਂ ਪਾ ਕੇ ਬੈਠੇ ਨੇ, ਬਾਬੇ ਨੇ ਉਹਨਾਂ ਸਾਰਿਆਂ ਨੂੰ ਗਲਵੱਕੜੀ ਦੇ ਵਿੱਚ ਲਿਆ, ਸਾਰਿਆਂ ਦੇ ਨਾਲ ਮੁਹੱਬਤ ਕੀਤੀ, ਸਾਰਿਆਂ ਦੇ ਨਾਲ ਪਿਆਰ ਕੀਤਾ। ਤੇ ਪਿਆਰਿਓ, ਅੱਜ ਸਾਡੀ ਇੱਕ ਦੂਜੇ ਨਾਲ ਨਾ ਬਣੇ, ਫਿਰ ਆਪਾਂ ਕਿੱਦਾਂ ਕਹਿ ਸਕਦੇ ਵੀ ਅਸੀਂ ਗੁਰੂ ਨਾਨਕ ਦੇ ਸਿੱਖ ਹਾਂ? ਕੇਵਲ ਕੱਪੜੇ ਪਾਉਣ ਦੇ ਨਾਲ, ਕੇਵਲ ਲਿਬਾਸ ਧਾਰਨ ਕਰਨ ਦੇ ਨਾਲ ਕੋਈ ਸਿੱਖ ਨਹੀਂ ਬਣ ਜਾਂਦਾ।
ਸਿੱਖ ਉਦੋਂ ਬਣਿਆ ਜਾਂਦਾ ਹੈ ਜਿੱਦਣ ਸੁਰਤ ਸ਼ਬਦ ਦੇ ਨਾਲ ਜੁੜਦੀ ਹੈ, ਜਿੱਦਣ ਧਿਆਨ ਸ਼ਬਦ ਦੇ ਨਾਲ ਜੁੜਦਾ ਹੈ। ਸ਼ਬਦ ਗੁਰੂ ਸੁਰਤ ਧੁਨ ਚੇਲਾ। ਇਸ ਕਰਕੇ ਪਿਆਰਿਓ, ਸਤਿਗੁਰਾਂ ਨੇ ਸ਼ਬਦ ਨੂੰ ਗੁਰੂ ਆਖਿਆ ਤੇ ਪਾਤਸ਼ਾਹ ਕਹਿੰਦੇ ਭਾਈ ਜਿਹੜਾ ਸਾਡਾ ਖਿਆਲ ਹੈ, ਜਿਹੜਾ ਸਾਡਾ ਧਿਆਨ ਹੈ, ਉਹ ਸ਼ਬਦ ਦੇ ਵਿੱਚ ਟਿਕਾਉਣਾ, ਇਹ ਚੇਲਾ ਬਣਨਾ ਹੈ। ਅਸੀਂ ਸੰਗਤ ਵਿੱਚ ਬੈਠੇ ਹਾਂ ਨਾ, ਜਦੋਂ ਸੁਰਤ ਕਰਕੇ ਸ਼ਬਦ ਦੇ ਨਾਲ ਜੁੜੋਗੇ, ਅਸੀਂ ਗੁਰੂ ਦੇ ਸਿੱਖ ਬਣਾਂਗੇ। ਸਾਡਾ ਗੁਰੂ ਸ਼ਬਦ ਹੈ। ਅੱਜ ਬੜੇ ਲੋਕ ਨੇ ਜਿਹੜੇ ਥਾਂ ਥਾਂ ਤੇ ਡੇਰੇ ਖੋਲ੍ਹ ਕੇ ਬੈਠੇ ਆ, ਆਪਣੇ ਹਲਵੇ ਮੰਡੇ ਦੀ ਖਾਤਰ ਲੋਕਾਂ ਦੇ ਕੋਲੋਂ ਬੜਾ ਕੁਝ ਕਰਵਾ ਰਹੇ ਆ, ਤੇ ਕਸੂਰ ਸਾਡਾ ਵੀ ਹੈ ਜਿਹੜੇ ਪਿਆਰਿਓ ਉਹਨਾਂ ਦੀਆਂ ਜੇਬਾਂ ਭਰਦੇ ਆ। ਸਾਨੂੰ ਗੁਰੂ ਵਾਲੇ ਬਣਨਾ ਚਾਹੀਦਾ ਹੈ। ਅਸੀਂ ਸਾਡਾ ਸੰਬੰਧ ਗੁਰਦੁਆਰਿਆਂ ਦੇ ਨਾਲ ਹੋਵੇ, ਸਾਡਾ ਸੰਬੰਧ ਤਖਤਾਂ ਦੇ ਨਾਲ ਹੋਵੇ। ਜਿੱਦਣ ਗੁਰੂ ਨਾਲ ਜੁੜੋਗੇ ਉਦਣ ਚੜ੍ਹਦੀ ਕਲਾ ਆਪਣੇ ਆਪ ਹੀ ਆ ਜਾਵੇਗੀ। ਹਾਂਜੀ, ਚੜ੍ਹਦੀ ਕਲਾ। ਫੁੱਲ ਨੂੰ ਖੁਸ਼ਬੂ ਦੇਣ ਵਾਸਤੇ, ਫੁੱਲ ਦੇ ਵਿੱਚ ਸੁਹੱਪਣ ਆਵੇ, ਉਹਦੇ ਵਾਸਤੇ ਫੁੱਲ ਨੂੰ ਕੁਝ ਹੋਰ ਵੱਖਰਾ ਨਹੀਂ ਕਰਨਾ ਪੈਂਦਾ। ਜਦੋਂ ਉਹਦਾ ਸੰਬੰਧ ਧਰਤੀ ਦੇ ਨਾਲ ਜੁੜ ਜਾਂਦਾ ਹੈ, ਜਦੋਂ ਉਹਦਾ ਸੰਬੰਧ ਆਪਣੀਆਂ ਜੜ੍ਹਾਂ ਦੇ ਨਾਲ ਜੁੜਿਆ ਹੁੰਦਾ ਹੈ, ਫੁੱਲ ਆਪਣੇ ਆਪ ਹੀ ਖਿੜਿਆ ਰਹਿੰਦਾ ਹੈ, ਫੁੱਲ ਆਪਣੇ ਆਪ ਹੀ ਖੁਸ਼ਬੂ ਦਿੰਦਾ ਹੈ, ਸੁਹੱਪਣ ਮੰਨਦਾ ਹੈ। ਇਸੇ ਤਰ੍ਹਾਂ ਜਿੱਦਣ ਸਿੱਖ ਦਾ ਸੰਬੰਧ ਗੁਰੂ ਦੇ ਨਾਲ ਜੁੜ ਜਾਵੇਗਾ ਤੇ ਚੜ੍ਹਦੀ ਕਲਾ ਆਪਣੇ ਆਪ ਹੀ ਆ ਜਾਵੇਗੀ। ਉਦਣ ਉਦਣ ਆਨੰਦ ਸਾਡੇ ਵਿੱਚ ਆਪਣੇ ਆਪ ਹੀ ਆ ਜਾਵੇਗਾ, ਕਿਉਂਕਿ ਜਿੱਥੇ ਗੁਰੂ ਹੈ ਉੱਥੇ ਹੀ ਆਨੰਦ ਹੈ, ਜਿੱਥੇ ਗੁਰੂ ਹੈ ਉੱਥੇ ਹੀ ਚੜ੍ਹਦੀ ਕਲਾ ਹੈ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਜਿੱਥੇ ਗੁਰੂ ਹੈ ਉੱਥੇ ਹੀ ਆਨੰਦ ਹੈ। ਮਹਾਰਾਜ ਕਹਿੰਦੇ ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਜਿੱਦਣ ਗੁਰੂ ਨੂੰ ਪਾਲਿਆ ਨਾ ਜੀ, ਉਦਣ ਆਨੰਦ ਆਪੇ ਹੀ ਆ ਜਾਣਾ। ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ। ਕਹਿੰਦੇ ਭਾਈ ਆਨੰਦ ਦਾ ਪਤਾ ਉਦੋਂ ਲੱਗਦਾ ਜਦੋਂ ਗੁਰੂ ਨੂੰ ਮਿਲਾਂਗੇ। ਅੱਜ ਸਾਰਾ ਸੰਸਾਰ ਹੀ ਦੁਖੀ ਹੈ ਜੀ, ਮੈਨੂੰ ਮਾਫ ਕਰਿਓ, ਅੱਜ ਕਿਹੜਾ ਘਰ ਹੈ ਜਿੱਥੇ ਦੁੱਖ ਨਹੀਂ? ਕੋਈ ਤਨ ਕਰਕੇ ਦੁਖੀ ਹੈ, ਕੋਈ ਮਨ ਕਰਕੇ ਦੁਖੀ ਹੈ, ਕੋਈ ਬਾਹਰਲੀਆਂ ਆਫਤਾਵਾਂ ਕਰਕੇ ਕਿਤੇ ਭੁਚਾਲ ਆ ਗਿਆ, ਹੁਣ ਹੜ੍ਹ ਆਇਆ ਹੋਇਆ, ਹਰ ਦੂਜੇ ਤੀਜੇ ਸਾਲ ਹੜ੍ਹ ਆ ਜਾਂਦਾ ਜੀ ਆਪਣੇ ਇਲਾਕੇ ਦੇ ਵਿੱਚ ਜਿੱਥੋਂ ਮੈਂ ਆਇਆ। ਅੱਜ ਸਾਡੇ ਹੁਣ ਵੀ ਪਾਣੀ ਆਇਆ ਹੋਇਆ ਸੁਲਤਾਨਪੁਰ ਲੋਧੀ ਦੇ ਜਾਂ ਉਸ ਖੇਤਰ ਦੇ ਵਿੱਚ। ਅਸੀਂ ਕਿਤੇ ਬਾਹਰਲੀਆਂ ਆਫਤਾਵਾਂ ਤੋਂ ਦੁਖੀ ਹਾਂ, ਕਿਤੇ ਸਰੀਰ ਕਰਕੇ ਦੁਖੀ ਹਾਂ, ਕਿਤੇ ਮਨ ਕਰਕੇ ਦੁਖੀ ਹਾਂ। ਤੀਨੇ ਤਾਪ ਨਿਵਾਰਨ ਹਾਰਾ, ਦੁੱਖ ਹੰਤਾ ਸੁਖ ਰਾਸ। ਤੇ ਪਿਆਰਿਓ, ਜਿੱਦਣ ਗੁਰੂ ਦੇ ਨਾਲ ਜੁੜਾਂਗੇ ਨਾ, ਉਦਣ ਗੁਰੂ ਸਾਨੂੰ ਆਨੰਦ ਦੇਵੇਗਾ। ਤੇ ਮੈਂ ਬੇਨਤੀ ਕਰ ਰਿਹਾ ਸੀ, ਗੁਰੂ ਨਾਨਕ ਸਾਹਿਬ ਨੇ ਸ਼ਬਦ ਦੀ ਪਰਿਕਰਮਾ ਕੀਤੀ। ਭੈਣੋ ਧਿਆਨ ਨਾਲ ਸੁਣਿਓ, ਬਸ ਆਹ ਬੇਨਤੀ ਅੱਜ ਮੈਂ ਕਰਨੀ ਹੈ ਵੀ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰੀਏ, ਸ਼ਬਦ ਦਾ ਸਤਿਕਾਰ ਕਰੀਏ। ਦੂਸਰੇ ਪਾਤਸ਼ਾਹ ਗੁਰੂ ਅੰਗਦ ਦੇਵ ਪਾਤਸ਼ਾਹ ਦਾ ਸਮਾਂ ਆਇਆ ਤੇ ਪਿਆਰਿਓ ਉਹਨਾਂ ਨੇ ਆਪ ਬਾਣੀ ਲਿਖਵਾਈ। ਗੁਰੂ ਨਾਨਕ ਸਾਹਿਬ ਨੇ ਸਭ ਤੋਂ ਪਹਿਲਾਂ ਆਪ ਬਾਣੀ ਲਿਖੀ ਹੈ, ਜਿੱਥੇ ਮਹਾਰਾਜ ਨੇ ਬਾਣੀ ਉਚਾਰਨ ਕੀਤੀ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਜਿੱਥੇ ਰੱਬੀ ਹੁਕਮ ਆ ਰਿਹਾ ਸੀ, ਉੱਥੇ ਸਤਿਗੁਰੂ ਜੀ ਨੇ ਉਸ ਹੁਕਮ ਨੂੰ ਲਿਖਿਆ। ਬਾਣੀ ਮਹਾਰਾਜ ਨੇ ਆਪ ਲਿਖੀ ਜੀ, ਸਿੱਖਾਂ ਦੇ ਕੋਲੋਂ ਲਿਖਾਈ।
ਸਤਿਗੁਰੂ ਜੀ ਨੇ ਬਾਣੀ ਸਿੱਖਾਂ ਦੇ ਕੋਲੋਂ ਲਿਖਾਈ, ਆਪ ਵੀ ਲਿਖੀ, ਕਿਉਂਕਿ ਸਤਿਗੁਰਾਂ ਦੇ ਕੋਲ ਕਲਮ ਤੇ ਦਵਾਤ ਸੀ ਜਿੱਦਣ ਮਹਾਰਾਜ ਤੁਰੇ ਆ। ਆਸਾ ਹੱਥ ਕਿਤਾਬ ਕੱਛ ਕੋਝਾ ਬਾਂਗ ਮੁਸੱਲਾ ਧਾਰੀ। ਬਾਣੀ ਲਿਖਣੀ, ਅੱਜ ਗੰਦੇ ਗਾਣੇ ਲਿਖਣ ਵਾਲੇ ਤੇ ਬਹੁਤ ਨੇ, ਅੱਜ ਗਾਉਣ ਵਾਲੇ ਤੇ ਬਹੁਤ ਨੇ, ਪਰ ਮਾਫ ਕਰਿਓ ਸੱਚ ਦਾ ਉਪਦੇਸ਼ ਦੇਣ ਵਾਲਾ ਕੋਈ ਵਿਰਲਾ ਹੀ ਹੈ, ਕੋਈ ਬਾਣੀ ਪੜ੍ਹਨ ਵਾਲਾ ਵਿਰਲਾ ਹੀ ਹੈ। ਅੱਜ ਬਹੁਤ ਵਿਰਲੇ ਘਰ ਨੇ ਜਿੱਥੇ ਬਾਣੀ ਪੜ੍ਹੀ ਜਾਂਦੀ ਹੈ। ਕਈ ਵਾਰੀ ਮੈਂ ਦੇਖਿਆ ਬਾਪੂ ਚੜ੍ਹਾਈ ਕਰ ਜਾਵੇ ਨਾ ਤੇ ਬੱਚੇ ਗੁਟਕਾ ਸਾਹਿਬ ਲੈ ਕੇ ਆ ਜਾਂਦੇ ਆ। ਪਤਾ ਕੀ ਆਖਦੇ ਆ? ਕਹਿੰਦੇ ਜੀ ਇਹ ਗੁਟਕਾ ਸਾਹਿਬ ਰੱਖ ਲਵੋ। ਪੁੱਛੀਦਾ ਜੀ ਕਾਹਦੇ ਵਾਸਤੇ? ਕਹਿੰਦੇ ਸਾਡੇ ਬਾਪੂ ਜੀ ਬਾਣੀ ਪੜ੍ਹਦੇ ਸੀ। ਹੈਰਾਨ ਹੈਰਾਨੀ ਦੀ ਗੱਲ ਹੈ ਵੀ ਬਾਪੂ ਬਾਣੀ ਪੜ੍ਹਦਾ ਸੀ, ਹੁਣ ਗੁਟਕਾ ਸਾਹਿਬ ਵੀ ਘਰੋਂ ਅਸੀਂ ਬਾਹਰ ਕੱਢ ਦਿੰਦੇ। ਸਾਨੂੰ ਇੰਨੀ ਕੁ ਸੋਝੀ ਹੈ ਜੀ। ਅੱਜ ਇਹੋ ਜਿਹੇ ਹਾਲਾਤ ਬਣਦੇ ਜਾ ਰਹੇ ਆ। ਜੇ ਬਾਪੂ ਜੀ ਬਾਣੀ ਪੜ੍ਹਦੇ ਸੀ, ਤੁਹਾਡਾ ਫਰਜ਼ ਹੈ ਤੁਸੀਂ ਵੀ ਬਾਣੀ ਪੜ੍ਹੋ। ਜੇ ਤੁਹਾਡੇ ਬਜ਼ੁਰਗ ਬਾਣੀ ਪੜ੍ਹਦੇ ਸੀ, ਅਸੀਂ ਬਾਣੀ ਕਿਉਂ ਨਹੀਂ ਪੜ੍ਹਦੇ ਜੀ? ਅੱਜ ਹਾਲਾਤ ਕਿੱਧਰ ਜਾ ਰਹੇ ਆ? ਸੋ ਸਾਨੂੰ ਬਾਣੀ ਦੇ ਨਾਲ ਜੁੜਨਾ ਚਾਹੀਦਾ ਹੈ, ਸਾਨੂੰ ਸ਼ਬਦ ਦੇ ਨਾਲ ਜੁੜਨਾ ਚਾਹੀਦਾ ਹੈ। ਤੇ ਗੁਰੂ ਅੰਗਦ ਦੇਵ ਪਾਤਸ਼ਾਹ ਦਾ ਸਮਾਂ ਆਇਆ ਪਿਆਰਿਓ, ਉਹਨਾਂ ਨੇ ਖਡੂਰ ਸਾਹਿਬ ਦੀ ਧਰਤੀ ਤੇ ਬਾਣੀ ਦਾ ਸਤਿਕਾਰ ਕੀਤਾ, ਬਾਣੀ ਨੂੰ ਲਿਖਵਾਇਆ। ਹਾਂਜੀ, ਤੇ ਛੋਟੇ ਛੋਟੇ ਬੱਚੇ ਉਹਨਾਂ ਦੇ ਕੈਂਪ ਲਾਏ, ਬੱਚਿਆਂ ਨੂੰ ਮਹਾਰਾਜ ਬਾਣੀ ਪੜ੍ਹਾਇਆ ਕਰਦੇ ਸੀ ਜੀ। ਗੁਰਮਤਿ ਦੀਆਂ ਕਲਾਸਾਂ ਖਡੂਰ ਸਾਹਿਬ ਦੀ ਧਰਤੀ ਤੇ ਲੱਗਦੀਆਂ ਸੀ। ਇੱਥੇ ਮਹਾਰਾਜ ਨੇ ਫਿਰ ਬੱਚਿਆਂ ਨੂੰ ਮੱਲ ਅਖਾੜੇ ਬਣਵਾਏ। ਅੱਜ ਬਸ ਆਹ ਘਾਟ ਹੈ ਮੇਰੀ ਕੌਮ ਦੇ ਵਿੱਚ, ਮਾਫ ਕਰਿਓ, ਆਪਾਂ ਸਾਰੇ ਤਕੜੇ ਹੋਈਏ, ਅਸੀਂ ਪੰਥਕ ਤੌਰ ਤੇ ਮਜ਼ਬੂਤ ਪਤਾ ਕਦੋਂ ਹੋਵਾਂਗੇ? ਜਦੋਂ ਗੁਰੂ ਨਾਨਕ ਦੇ ਕੀਤੇ ਕਾਰਜਾਂ ਨੂੰ ਆਪਣੇ ਜੀਵਨ ਦੇ ਵਿੱਚ, ਪੰਥ ਦੇ ਵਿੱਚ ਲੈ ਕੇ ਆਵਾਂਗੇ। ਅੱਜ ਵੀ ਬੱਚਿਆਂ ਨੂੰ ਗੁਰਮਤਿ ਦੀ ਸਿੱਖਿਆ ਦਈਏ, ਇਹਨਾਂ ਦੇ ਗੁਰਮਤਿ ਦੇ ਕੈਂਪ ਲੱਗਣ ਤੇ ਨਾਲ ਹੀ ਇਹਨਾਂ ਦੀਆਂ ਖੇਡਾਂ ਕਰਵਾਈਆਂ ਜਾਣ। ਇਹਨਾਂ ਨੂੰ ਗਰਾਊਂਡਾਂ ਦੇ ਵਿੱਚ ਲੈ ਕੇ ਜਾਇਆ ਕਰੋ, ਇਹਨਾਂ ਨੂੰ ਖੇਡ ਮੈਦਾਨਾਂ ਦੇ ਵਿੱਚ ਲੈ ਕੇ ਜਾਇਆ ਕਰੋ। ਜਿੱਦਣ ਬੱਚੇ ਖੇਡ ਮੈਦਾਨਾਂ ਦੇ ਵਿੱਚ ਖੇਡਣ ਲੱਗ ਗਏ ਨਾ, ਇਹ ਸਰੀਰ ਕਰਕੇ ਮਜ਼ਬੂਤ ਹੋ ਜਾਣਗੇ, ਇਹ ਮਨ ਕਰਕੇ ਵੀ ਮਜ਼ਬੂਤ ਹੋ ਜਾਣਗੇ।